ਹਾਂਜੀ ਫਾਰਮ ਵੀਰੋ, ਸਤਿ ਸ੍ਰੀ ਅਕਾਲ ਜੀ। ਜੇ ਤੁਸੀਂ ਇੱਕ ਟਰਾਲਾ ਲੈਣ ਬਾਰੇ ਸੋਚ ਰਹੇ ਹੋ ਤਾਂ ਇਹ ਆਪਸ਼ਨ ਆ ਜਿਹੜੀ ਵਧੀਆ ਵਧੀਆ ਤੁਹਾਡੇ ਵਾਸਤੇ, ਤੇ ਇਹਨੂੰ ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ। ਇਹ ਪਿੰਡ ਜੋਗਾ ਦੇ ਵਿੱਚ ਜਿਹੜਾ ਟਰਾਲਾ ਖੜ੍ਹਾ ਗਾ ਤੇ 6.5 ਬਾਈ 11 ਫੁੱਟ ਚੌੜਾ, ਬੈੱਡ ਬੁੱਡ 4 ਇੰਚੀ ਪੂਰਾ ਫੁੱਲ ਹੈਵੀ ਲੱਗਿਆ ਹੋਇਆ ਤੇ ਚਾਦਰ ਚੂਦਰ ਵਿੱਚੋਂ ਐਂ ਜਮਾਂ ਸਾਫ਼ ਪਈ ਹੈ, ਕਿਸੇ ਪਾਸਿਓਂ ਮੁੱਕਦੀ ਗੱਲ ਗਲਿਆ ਤਾਂ ਹੈ ਹੀ ਨਹੀਂ ਬਈ ਯਾਰ, ਬਹੁਤ ਸੰਭਾਲ ਦੇ ਵਿੱਚ ਹੈ। ਤੇ ਟਾਇਰਾਂ ਦੀ ਵੀ ਗਾਰੰਟੀ ਕਹਿੰਦਾ ਫੁੱਲ ਦਿੰਦਾ, ਜੇ ਕੋਈ ਕਹਿੰਦਾ ਸਾਬਤ ਕਰਦੇ ਵੀ ਟਾਇਰਾਂ ਦੇ ਵਿੱਚ ਕੱਟ ਲੱਗਿਆ ਹੋਇਆ, ਮੈਂ 5000 ਰੁਪਇਆ ਸ਼ਰਤ ਰੱਖਦਾ, ਜੇ ਕੋਈ ਸਾਬਤ ਕਰ ਦੂ ਵੀ ਹੈਗਾ ਤਾਂ ਮੈਂ 5000 ਰੁਪਇਆ ਦੇਊਂ। ਬਹੁਤ ਵੱਡੀ ਗੱਲ ਕਹੀ ਆ ਬਾਈ ਨੇ। ਸੋ ਜਿਹੜਾ ਜੈਕ ਆ, ਜੈਕ ਵੀ ਬਾਈ ਜੀ ਇਹ 'ਤੇ ਆਮ ਟਰਾਲੀਆਂ ਦੇ ਹੁੰਦਾ 4 ਇੰਚੀ, ਇਹਦੇ ਵੱਡਾ ਜਿਹੜਾ ਟਰਾਲੇ ਨੂੰ ਲੱਗਦਾ 6 ਇੰਚੀ ਉਹ ਲੱਗਿਆ ਹੋਇਆ ਤੇ ਥੱਲੋਂ ਪੂਰਾ ਹੈਵੀ ਬਣਿਆ ਹੋਇਆ। ਤੇ ਬਾਈ ਜੀ ਕਿਸੇ ਪਾਸੇ ਝਾਕਣ ਦੀ ਲੋੜ ਨਹੀਂ ਕੰਮ ਕੁੰਮ ਵਾਸਤੇ, ਪਰ ਉਹ ਮਿੱਟੀ ਦਾ ਭਰ ਕੇ ਤੁਸੀਂ ਜਾਣ ਸਾਰ ਲਾ ਸਕਦੇ ਹੋ। ਤੇ ਜੇ ਕੀਮਤ ਦੀ ਗੱਲ ਕਰੀਏ ਬਾਈ, ਕੀਮਤ ਬਾਈ ਇਹਦੀ 1,55,000 ਰੁਪਈਆ ਲੈਣ ਦੇਣੀ ਹੈ, ਕਹਿੰਦਾ ਆਓ ਤੇ ਲੈ ਜਾਓ। ਸੋ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਵਾਰੀ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਪਿੰਡ ਜੋਗਾ ਦੇ ਵਿੱਚ ਜ਼ਿਲ੍ਹਾ ਮਾਨਸਾ ਖੜ੍ਹਾ ਕਿਸਾਨ ਦੇ ਕੋਲ। ਤੇ ਬਾਈ ਜੀ ਸੋ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।